ਦਰਸ਼ਨ ਸਿੰਘ ਮੌੜ, ਜ਼ਿਲ੍ਹਾ ਜਨਰਲ ਸਕੱਤਰ, Punjab Government Pension Welfare Association, Bathinda.
ਕੀ ਮਾਮਲਾ ਜਿਹੜਾ ਅੱਜ ਭੁੱਖ ਹੜਤਾਲ ਤੇ ਬੈਠੇ ਨੇ ਤੁਹਾਡੇ ਨਾਲ?
ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਪੈਨਸ਼ਨਰਾਂ ਦੇ ਨਾਲ ਜੋ ਵਿਤਕਰਾ ਕੀਤਾ ਜਾ ਰਿਹਾ ਹੈ ਤੇ ਜਿਹੜੀਆਂ ਮੰਗਾਂ ਉਹਨਾਂ ਨੇ ਆਪਣੇ ਚੋਣ ਮੈਨੀਫੈਸਟੋ 'ਚ ਲਿਖੀਆਂ ਸੀਗੀਆਂ, ਪੰਜਾਬ ਸਰਕਾਰ ਉਹਨਾਂ ਤੋਂ ਭੱਜ ਗਈ ਹੈ। ਜਿਵੇਂ 2.59 ਦਾ ਗੁਣਾਂਕ ਸਾਰਿਆਂ ਨੂੰ ਨਹੀਂ ਮਿਲਿਆ ਹੈ ਹਜੇ ਤੱਕ, ਇਸ ਤਰ੍ਹਾਂ ਹੀ 255 ਮਹੀਨਿਆਂ ਦੇ ਡੀਏ ਦੇ ਏਰੀਅਰ ਦੀ ਬਕਾਇਆ ਰਾਸ਼ੀ ਪੰਜਾਬ ਸਰਕਾਰ ਨੇ ਜਾਰੀ ਨਹੀਂ ਕੀਤੀ ਹੈ। ਇਸੇ ਤਰ੍ਹਾਂ ਹੀ ਜਿਹੜੀਆਂ ਕੈਸ਼ਲੈਸ ਸਕੀਮ ਹੈ ਪੈਨਸ਼ਨਰਾਂ ਲਈ, ਉਹ ਪੰਜਾਬ ਸਰਕਾਰ ਨੇ ਜਾਰੀ ਨਹੀਂ ਕੀਤੀ ਹੈ। ਇਸ ਤਰ੍ਹਾਂ ਹੀ ਜਿਹੜੀਆਂ ਹੋਰ ਆਪਣੀਆਂ ਰਹਿੰਦੀਆਂ ਮੰਗਾਂ ਪੈਨਸ਼ਨਰਾਂ ਦੀਆਂ, ਜਿਵੇਂ 2016 ਦਾ ਛੇਵਾਂ ਪੇ ਕਮਿਸ਼ਨ ਸੀ, ਉਹਦੇ ਕੁਝ ਬਕਾਏ ਰਹਿੰਦੇ ਹਜੇ, ਪੰਜਾਬ ਸਰਕਾਰ ਨੇ ਉਹ ਵੀ ਨਹੀਂ ਦਿੱਤੇ ਹੈ। ਸੋ ਪੰਜਾਬ ਸਰਕਾਰ ਦੇ ਇਸ ਰਵੱਈਏ ਖਿਲਾਫ ਅੱਜ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਪਰ ਜਿਹੜੇ ਆ ਪੈਨਸ਼ਨਰਜ਼ ਵੱਲੋਂ ਸਾਂਝੇ ਤੌਰ ਤੇ, ਸਾਰੀਆਂ ਪੈਨਸ਼ਨ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਭੁੱਖ ਹੜਤਾਲ ਕੀਤੀ ਜਾ ਰਹੀ ਹੈ। ਇੱਥੇ ਧਰਨਾ ਵੀ ਦਿੱਤਾ ਜਾਣਾ ਹੈ ਤੇ ਨਾਲ ਭੁੱਖ ਹੜਤਾਲ ਦੇ ਉੱਤੇ ਸਾਡੇ 11 ਸਾਥੀ ਬੈਠ ਗਏ ਹਨ। ਸਾਰੇ ਜ਼ਿਲ੍ਹਿਆਂ 'ਚ 11 11 ਸਾਥੀ ਬੈਠਣਗੇ। 3 ਵਜੇ ਅਸੀਂ ਡੀਸੀ ਬਠਿੰਡਾ ਨੂੰ ਆਪਣਾ ਜਿਹੜਾ ਹੈ ਪੈਨਸ਼ਨ ਮੰਗਾਂ ਸੰਬੰਧੀ ਜਿਹੜਾ ਮੰਗ ਪੱਤਰ ਉਹ ਦੇਵਾਂਗੇ। ਪੰਜਾਬ ਸਰਕਾਰ ਦੇ ਖਿਲਾਫ ਪੈਨਸ਼ਨਰਾਂ ਦੇ ਵਿੱਚ ਵਿਆਪਕ ਰੋਸ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਬਜਟ ਸੈਸ਼ਨ ਆਉਣਾ ਹੈ, ਉਹਦੇ ਵਿੱਚ ਹੀ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਹੈ ਇਹ ਪ੍ਰੋਗਰਾਮ ਹੋਰ ਵੀ ਵਧਵੇਂ ਰੂਪ 'ਚ ਕੀਤਾ ਜਾਊਗਾ।
ਕਿੰਨਾ ਟਾਈਮ ਬੈਠਣਗੇ ਭੁੱਖ ਹੜਤਾਲ ਤੇ?
11 ਵਜੇ ਤੋਂ ਲੈ ਕੇ ਜੀ 4, 3, 3:30, 4 ਵਜੇ ਤੱਕ, 3 ਵਜੇ ਤੱਕ।
ਅਗਲੀ ਰਣਨੀਤੀ ਕੀ ਹੋਊਗੀ ਜੇ ਤੁਹਾਡੀ?
ਅਗਲੀ ਰਣਨੀਤੀ ਪ੍ਰੋਗਰਾਮ ਦੀ ਡੇਟ ਤੈਅ ਕਰਨੀ ਹੈ। ਜਦੋਂ ਪੰਜਾਬ ਸਰਕਾਰ ਦਾ ਬਜਟ ਸੈਸ਼ਨ ਹੋਊਗਾ, ਉਦੋਂ ਚਾਰ ਪੜਾਵਾਂ ਦੇ ਵਿੱਚ ਪ੍ਰੋਗਰਾਮ 4 ਦਿਨਾਂ ਦਾ ਕਰਨਾ ਹੈ, ਜਿਹਦੇ ਵਿੱਚ ਪੈਨਸ਼ਨਰ ਜਿਹੜੇ ਹੈ ਪੰਜਾਬ ਪੱਧਰ ਦੇ ਉੱਤੇ ਉਹ ਇਕੱਠੇ ਹੋ ਕੇ ਵਿਧਾਨ ਸਭਾ ਵੱਲ ਮਾਰਚ ਕਰਨਗੇ, ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਗਟ ਕਰਨਗੇ। ਇਹ ਪ੍ਰੋਗਰਾਮ ਮੋਹਾਲੀ ਦੇ ਵਿੱਚ ਹੋਣਾ ਹੈ।